ਦੋ ਵੱਡੀਆਂ ਖਬਰਾਂ ਦਾ ਰੁਖ ਕਰਦੇ ਆ। ਇੱਕ ਤਾਂ ਖਬਰ ਸਭ ਤੋਂ ਵੱਡੀ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਨਵੀਂ ਅਪਡੇਟ ਸੁਣਾਉਂਦੇ ਆ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੀ ਬੀਤ ਰਿਹਾ ਹੈਗਾ ਇਸ ਟਾਈਮ। ਤੇ ਦੂਸਰੀ ਖਬਰ ਆ ਜਿਹੜੀ ਕਿਸਾਨਾਂ ਦੇ ਨਾਲ ਜੋ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਤੇ ਜੋ ਅੱਜ ਸਰਕਾਰ ਨੇ ਕੀਤਾ, ਉਹਦੇ ਤਹਿਤ ਗੱਲਬਾਤ ਕਰਦੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੀ ਖਬਰ ਹੈ ਜਿਹੜੀ ਉਹ ਰੁਖ ਕਰਦੇ ਆਪਾਂ, ਜਿਹੜਾ ਲੰਬੇ ਸਮੇਂ ਤੋਂ ਕਰੀਬ 1.5 ਸਾਲ ਤੋਂ ਜਿਹੜਾ ਮੋਰਚਾ ਚੱਲ ਰਿਹਾ ਖਨੌਰੀ ਬਾਰਡਰ ਤੇ ਸੰਭੂ ਬਾਰਡਰ, ਕਿਉਂਕਿ ਜਿਹੜਾ ਬੀਜੇਪੀ ਦੀ ਸਰਕਾਰ ਆ ਉਹਨਾਂ ਤੋਂ ਐਮਐਸਪੀ ਦੀਆਂ ਮੰਗਾਂ ਨੂੰ ਲੈ ਕੇ, ਹੋਰ ਕਾਫੀ ਮੰਗਾਂ ਨੂੰ ਲੈ ਕੇ ਜਿਹੜੀ ਅੜਚਣਾ ਬਣੀ ਹੋਈ ਸੀ। 57 58 ਦਿਨ ਕਰੀਬ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਰਹੇ। ਆਖਰ ਉਹਦਾ ਮਰਨ ਵਰਤ ਤੁੜਵਾਇਆ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਉਸ ਦਿਨ ਵੀ ਤੁਹਾਨੂੰ ਕਿਹਾ ਸੀ, ਕਿਸਾਨਾਂ ਨੂੰ ਇਹ ਗੱਲ ਕਹੀ ਸੀ ਮੈਂ ਵੀਡੀਓ ਦੇ ਵਿੱਚ ਕਿ ਸਰਕਾਰ ਤੁਹਾਨੂੰ ਇਹ ਇੱਕ ਵਿਸ਼ਵਾਸ ਦਿਵਾਉਂਦੀ ਆ ਸਿਰਫ ਕਿ ਤੁਹਾਨੂੰ ਇੱਕ ਮੀਟਿੰਗ ਦੱਸ ਦਿੱਤੀ, ਤੁਹਾਨੂੰ ਚਿੱਠੀ ਆ ਗਈ ਤੇ ਤੁਸੀਂ ਮਰਨ ਵਰਤ ਤੋੜ ਦਿੱਤਾ ਤੇ ਤੁਹਾਡੀਆਂ ਮੰਗਾਂ ਨਾ ਅੱਜ ਮੰਨੇ ਨਾ ਕੱਲ੍ਹ ਮੰਨੇ, ਤੇ ਜਿਹੜੇ ਪਿਛਲੇ ਤਿੰਨ ਕਾਲੇ ਕਾਨੂੰਨ ਉਹ ਵੀ ਸਰਕਾਰ ਲਾਗੂ ਕਰੂਗੀ। ਮੈਂ ਤੁਹਾਨੂੰ ਕਈ ਗੱਲਾਂ ਇਹੋ ਜਿਹੀਆਂ ਕਹੀਆਂ ਸੀ, ਪਰ ਕਈਆਂ ਨੂੰ ਐ ਲੱਗਦਾ ਕਿ ਪਤਾ ਨਹੀਂ ਇਹ ਸਰਕਾਰਾਂ ਦੇ ਹੱਕ ਵਿੱਚ ਬੋਲਦਾ, ਪਰ ਜੋ ਬੋਲਦੇ ਹਾਂ ਅਸੀਂ ਸੱਚ ਬੋਲਦੇ ਹਾਂ, ਜੋ ਕਹਿੰਦੇ ਆ, ਜੋ ਕਿ ਸਾਨੂੰ ਪਤਾ ਹੁੰਦਾ ਕਿ ਸਰਕਾਰਾਂ ਦੇ ਇਰਾਦੇ ਕੀ ਨੇ, ਸਰਕਾਰਾਂ ਕੀ ਚਾਹੁੰਦੀਆਂ ਨੇ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕਿਸਾਨ ਖੁਸ਼ਹਾਲ ਹੋ ਜਾਣ, ਪੰਜਾਬ ਖੁਸ਼ਹਾਲ ਹੋ ਜਾਵੇ। ਇਹਨਾਂ ਤੇ ਅਸੀਂ ਕਿਵੇਂ ਇਹਨਾਂ ਨੂੰ ਆਟੇ ਦਾਲ ਦੇ ਵਿੱਚ ਉਲਝਾ ਕੇ ਇਹਨਾਂ ਨੂੰ ਕਿਵੇਂ ਇਹਨਾਂ ਤੋਂ ਵੋਟਾਂ ਬਟੋਰਨੀਆਂ ਨੇ, ਕਿਵੇਂ ਨਿੱਤ ਨਵੇਂ ਜਿਹੜੇ ਵਾਅਦੇ ਕਰਨੇ ਨੇ। ਪਰ ਅੱਜ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਹੁਣੇ ਹੁਣੇ ਖਬਰ ਆਈ ਆ ਕਿ ਸੰਭੂ ਬਾਰਡਰ ਤੇ ਜਿਹੜੀ ਕਿਸਾਨਾਂ ਦੀ ਸਟੇਜ ਬਣੀ ਸੀ ਉਹਦੇ ਉੱਤੇ ਬੁਲਡੋਜ਼ਰ ਚਲਾ ਦਿੱਤੇ ਨੇ, ਜਾਣੀ ਕਿ ਤਹਿਸ ਨਹਿਸ ਕਰ ਦਿੱਤੀ ਆ। ਤੇ ਨਾਲ ਹੀ ਜਿਹੜੀ ਖਨੌਰੀ ਬਾਰਡਰ ਤੋਂ ਜਿਹੜੀ ਸਾਹਮਣੇ ਆ ਰਹੀ ਆ ਕਿ ਖਨੌਰੀ ਬਾਰਡਰ ਤੋਂ ਵੀ ਵੱਡੇ ਕਿਸਾਨ ਯੂਨੀਅਨ ਤੇ ਪੁਲਿਸ ਦੇ ਵਿਚਾਲੇ ਜਿਹੜੀ ਝੜਪ ਹੋਈ ਆ, ਉਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੇ ਰਾਤੇ ਰਾਤ ਕਿਸਾਨਾਂ ਦੇ ਜਿਹੜੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਇਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੀ ਜਿਹੜੀ ਆ ਉਹ ਗ੍ਰਿਫਤਾਰ ਉਹ ਕਰ ਲਏ ਨੇ ਕਿਸਾਨ ਆਗੂ। ਤੇ ਹੁਣ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਜਿਹੜੀ ਡਾਂਗਾਂ ਸੋਟੀਆਂ ਚੱਲ ਰਹੀਆਂ ਨੇ। ਇੱਕ ਆਈਜੀ ਨੇ ਪਹਿਲਾਂ ਹੀ ਬਿਆਨ ਦੇ ਦਿੱਤਾ ਸੀ ਕਿ ਸਾਡਾ 3000 ਬੰਦਾ ਪੁਲਿਸ ਦਾ, ਤੁਸੀਂ 1000 ਦੋ ਆ, ਤੁਸੀਂ 500-700 ਬੰਦਾ ਗਾ, ਯਾਨੀ ਕਿ ਉਹਨੇ ਇੱਕ ਤਰ੍ਹਾਂ ਦੀ ਧਮਕੀ ਦਿੱਤੀ ਸੀ। ਇੱਕ ਪਾਸੇ ਉਹ ਅਪੀਲ ਕਰ ਰਿਹਾ ਸੀ, ਮੈਂ ਤੁਹਾਡੇ ਬਜ਼ੁਰਗ, ਮੈਂ ਸਤਿਕਾਰ ਕਰਦਾ, ਮੈਂ ਫਲਾਨਾ ਕਰਦਾ, ਢਮਕਾ ਕਰਦਾ। ਦੇਖੋ, ਬੜੇ ਤਰੀਕੇ ਦੇ ਨਾਲ ਇਹ ਸਰਕਾਰਾਂ ਨਾਲ ਤਾਂ ਆਪਣਾ ਪੱਲਾ ਮੀਡੀਆ ਦੇ ਸਾਹਮਣੇ ਆਪਣੇ ਆਪ ਨੂੰ ਸੱਚਾ ਸਾਬਤ ਕਰਦੀਆਂ ਨੇ। ਦੂਸਰੇ ਪਾਸੇ ਕਿਸਾਨਾਂ ਤੇ ਅੱਜ ਹੱਲਾ ਬੋਲ ਦਿੱਤਾ, ਕਿਸਾਨਾਂ ਦੀਆਂ ਜਿਹੜੀਆਂ ਸਟੇਜਾਂ ਸੀ ਉਹ ਤਹਿਸ ਨਹਿਸ ਕਰ ਦਿੱਤੀਆਂ ਤੇ ਜਿਹੜਾ ਕਿਸਾਨਾਂ ਉੱਤੇ ਜਿਹੜੀਆਂ ਡਾਂਗਾਂ ਵਰ੍ਹਾ ਦਿੱਤੀਆਂ, ਕਿਸਾਨਾਂ ਨੂੰ ਜਿਹੜਾ ਕਿ ਗ੍ਰਿਫਤਾਰ ਕਰਕੇ ਜਿਹੜਾ ਸਾਰਾ ਰੋਡ ਜਿਹੜਾ ਅੱਜ ਰਾਤੇ ਰਾਤ ਖਾਲੀ ਜਿਹੜਾ ਕਰਾਇਆ ਜਾ ਰਿਹਾ ਹੈਗਾ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਅੱਜ ਕਿਸਾਨਾਂ ਉੱਪਰ ਜਿਹੜੀ ਪੁਲਿਸ ਦੀ ਜਿਹੜੀ ਕਹਿ ਦਈਏ ਕਿ ਡਾਂਗ ਚੱਲੀ ਆ ਤੇ ਜਿਹੜਾ ਕਿ ਕਈ ਕਿਸਾਨ ਫੱਟੜ ਹੋਣ ਦੇ ਵਿੱਚ ਜਿਹੜਾ, ਮਾਫ ਕਰਨਾ, ਕਈ ਕਿਸਾਨ ਦੇ ਸੱਟਾਂ ਲੱਗਣ ਦੀ ਖਬਰ ਮਿਲੀ ਆ, ਕਿਉਂਕਿ ਜਿਹੜੀ ਕਿ ਝੜਪ ਹੋਈ ਆ ਤੇ ਪੁਲਿਸ ਜਿਹੜਾ ਤੇ ਪਹਿਲੀ ਕਹਿ ਰਹੀ ਆ ਕਿ ਅਸੀਂ ਤਾਂ 3000 ਆ, ਫਿਰ ਉਹਨਾਂ 3000 ਕੋਲੇ ਡਾਂਗਾਂ ਵੀ ਆ, ਉਹਨਾਂ ਕੋਲੇ ਸਾਰਾ ਤੰਤਰ ਮੰਤਰ ਵੀ ਆ। ਕਿਸਾਨ ਨਿਹੱਥੇ ਨੇ, ਨਿਹੱਥਿਆਂ ਉੱਤੇ ਡਾਂਗਾਂ ਵਰ੍ਹਾਉਣੀਆਂ, ਠੀਕ ਆ ਕਿ ਤੁਸੀਂ ਗ੍ਰਿਫਤਾਰ ਬਹੁਤ ਕੁਝ ਕਰ ਸਕਦੇ ਹੋ। ਤੇ ਭਗਵੰਤ ਮਾਨ ਨੇ ਕਿਹਾ ਸੀ, ਜਿਸ ਦਿਨ ਭਗਵੰਤ ਮਾਨ ਦੇ ਨਾਲ ਮੀਟਿੰਗ ਸੀ, ਭਗਵੰਤ ਮਾਨ ਕਹਿੰਦੇ ਮੀਟਿੰਗ ਛੱਡ ਕੇ ਭੱਜਿਆ ਸੀ। ਉਹਨੇ ਕਿਹਾ ਸੀ ਕਿ ਤੁਸੀਂ ਇਹ ਸਮਝਦੇ ਹੋ ਕਿ ਮੇਰੀ ਕਮਜ਼ੋਰੀ ਆ ਕਿ ਮੈਂ ਪਤਾ ਨਹੀਂ ਐਕਸ਼ਨ ਨਹੀਂ ਲੈ ਸਕਦਾ, ਮੈਂ ਐਕਸ਼ਨ ਲਊਂਗਾ। ਉਹੀ ਗੱਲ ਅੱਜ ਭਗਵੰਤ ਮਾਨ ਨੇ ਦੁਹਰਾ ਦਿੱਤੀ ਆ। ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਕਿ ਕਿਸਾਨਾਂ ਉੱਤੇ ਅੱਜ ਲਾਠੀਚਾਰਜ ਕਰਵਾ ਦਿੱਤਾ। ਕਿਸਾਨਾਂ ਦੇ ਧਰਨੇ ਸੀ ਜਿਹੜੇ ਕਿ ਸਾਲ ਡੇਢ ਸਾਲ ਤੋਂ ਲਗਾਤਾਰ ਬੀਜੇਪੀ ਦੇ ਖਿਲਾਫ ਸੀ, ਜਿਹੜਾ ਕਿ ਉਹਨਾਂ ਤੋਂ ਮੰਗਾਂ ਮਨਾਉਣ ਦੇ ਖਿਲਾਫ ਜਿਹੜਾ ਲਾਇਆ ਹੋਇਆ ਸੀ। ਪੰਜਾਬ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ। ਹਰ ਸਰਕਾਰ ਕਹਿ ਦਿੰਦੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਪਰ ਕਿਸਾਨਾਂ ਦੇ ਹੱਡ ਗੋਡੇ ਤੋੜੇ ਜਾਂਦੇ ਆ, ਕਿਸਾਨਾਂ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਹ ਸਰਕਾਰ ਉਹਨਾਂ ਨੂੰ ਮੁਆਵਜ਼ੇ ਦੇ ਕੇ ਤੇ ਉਹਨਾਂ ਨੂੰ ਨੌਕਰੀਆਂ ਦੇ ਕੇ ਵਰਿਆ ਦਿੰਦੀ ਆ। ਸਾਡੇ ਕਿਸਾਨ ਯੂਨੀਅਨ ਵਾਲੇ ਇੰਨੇ 'ਚ ਵਿਰ ਜਾਂਦੇ ਆ। ਪਰ ਇਹ ਮਾਫ ਕਰਨਾ ਕਿ ਮੈਨੂੰ ਕਈ ਕਿਸਾਨਾਂ ਤੇ ਜਿਹੜਾ ਜਥੇਬੰਦੀਆਂ ਨੇ, ਇਹ ਜਿਹੜਾ ਉਹਨਾਂ ਦੇ ਜਿਹੜੀਆਂ ਜਥੇਬੰਦੀਆਂ ਨਹੀਂ ਆਈਆਂ, ਹੁਣ ਜੋ ਦੋ ਜਥੇਬੰਦੀਆਂ ਬੈਠੀਆਂ ਸੀ, ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੀ ਜਥੇਬੰਦੀਆਂ ਸੀ ਜਿਹੜੀਆਂ ਸੰਯੁਕਤ ਮੋਰਚੇ ਤੋਂ ਅਲੱਗ ਹੋਈਆਂ ਸੀ, ਤੇ ਦੂਸਰੀਆਂ ਜਥੇਬੰਦੀਆਂ ਜਿਹੜੀਆਂ ਉਹ ਨਹੀਂ ਆਈਆਂ। ਇਸ ਕਰਕੇ ਜਿਹੜਾ ਸਰਕਾਰ ਨੂੰ ਇਹ ਸਾਰਾ ਕੁਝ ਉਹਨਾਂ ਦੀ ਸਹਿ ਉੱਤੇ ਆਪਾਂ ਕਹਿ ਦਈਏ ਕਿ ਇਹ ਕਰਨਾ ਪਿਆ ਗਾ। ਤੇ ਅੱਜ ਜਿਹੜਾ ਕਿ ਬਹੁਤ ਹੀ ਮੰਦਭਾਗਾ ਗਾ ਜਿਹੜਾ ਕਿਸਾਨਾਂ ਉੱਤੇ ਤਸ਼ੱਦਦ ਸਰਕਾਰ ਵੱਲੋਂ ਕੀਤਾ ਗਿਆ। ਦੂਸਰੀ ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ। ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਦੇ ਸਾਥੀਆਂ ਦੀ ਜਿਹੜੀ 28 ਮਾਰਚ ਦੀ ਨੂੰ NSA ਜਿਹੜੀ ਖਤਮ ਹੋ ਚੁੱਕੀ ਆ, ਜਿਹੜਾ ਕਿ ਚਾਰ ਸਾਥੀਆਂ ਨੂੰ ਉਹਨਾਂ ਦੇ ਨੂੰ ਰਿਮਾਂਡ ਮਿਲ ਚੁੱਕਿਆ ਗਾ, ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਗਾ।
ਤੇ ਜਿਹੜਾ ਦੂਸਰਾ ਜਿਹੜਾ ਹਾਸਲ ਰਿਮਾਂਡ ਆ ਬਾਕੀ ਤਿੰਨ ਸਾਥੀਆਂ ਦਾ, ਉਹ ਵੀ ਜਿਹੜਾ ਜਲਦੀ ਰਿਮਾਂਡ ਹਾਸਲ ਕਰਕੇ ਅਜਨਾਲਾ ਦੀ ਕੋਰਟ ਦੇ ਪੇਸ਼ ਕਰਕੇ ਜਿਹੜਾ ਰਿਮਾਂਡ ਲਿਆ ਜਾਊਗਾ। ਫਿਰ ਕੀ ਅੱਗੇ ਜਿਹੜਾ ਉਹਦੇ ਵਿੱਚ ਨਿਕਲਦਾ ਗਾ ਜਾਂ ਸਰਕਾਰ ਕੀ ਅੱਗੇ ਉਹਨਾਂ ਉੱਤੇ ਧਾਰਾ ਲਾਉਂਦੀ ਆ, ਕੀ ਕੇਸ ਬਣਾਉਂਦੀ ਆ, ਇਹ ਤਾਂ ਆਉਣ ਵਾਲਾ ਦੱਸੇਗਾ ਸਮਾਂ। ਦੂਸਰੇ ਪਾਸੇ ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਲੈ ਕੇ ਆ ਰਹੀ ਆ। ਪਹਿਲਾਂ ਖਬਰ ਆਈ ਸੀ ਸਾਡੇ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਸੀ। ਹੁਣ ਕਈਆਂ ਨੂੰ ਇੱਥੇ ਚਲੂਣੇ ਮਿਰਚਾਂ ਲੜਨ ਲੱਗ ਜਾਂਦੇ ਆ। ਮੈਂ ਇਹ ਗੱਲ ਵਾਰ-ਵਾਰ ਕਿਉਂ ਕਹਿਣਾ ਹੁੰਦਾ, ਕਈ ਬਿਨ ਗੱਲ ਤੋਂ ਤਪਦੇ ਨੇ। ਭਰਾਵੋ, ਜੇਕਰ ਸਾਨੂੰ ਜਿੰਨੀ ਕੁ ਜਾਣਕਾਰੀ ਮਿਲਦੀ ਆ, ਇੱਧਰੋਂ ਉੱਧਰੋਂ ਅਸੀਂ ਜਾਣਕਾਰੀ ਇਕੱਠੀ ਕਰਦੇ ਆ, ਤੇ ਉਹ ਜਾਣਕਾਰੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਨਹੀਂ ਕਹਿੰਦੇ ਕਿ ਸਾਡੇ ਮੁਤਾਬਕ ਤੁਸੀਂ ਚੱਲੋ, ਅਸੀਂ ਨਹੀਂ ਕਹਿੰਦੇ ਕਿ 100%, 101% ਸੱਚ ਹੋਊ। ਅਸੀਂ ਕਹਿੰਦੇ ਹਾਂ ਕਿ ਉਹ 100% ਸੱਚ ਵੀ ਹੋ ਸਕਦੀ ਆ, 99% ਵੀ ਰਹਿ ਸਕਦੀ ਆ, 90 98% ਵੀ ਹੋ ਸਕਦੀ ਆ। ਜਾਣੀ ਕਿ ਕੁਝ ਅੜਚਣਾਂ ਹੋ ਸਕਦੀਆਂ ਹੁੰਦੀਆਂ ਨੇ, ਪਰ ਜਿੰਨੀ ਅਸੀਂ ਜਾਣਕਾਰੀ ਇਕੱਠੀ ਕਰਦੇ ਹਾਂ ਉਹਦੇ ਮੁਤਾਬਕ ਹੀ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਅਤੇ ਇੱਕ ਉਹਨਾਂ ਦਾ ਸਾਥੀ ਹੋਰ ਆ, ਜਿਹੜਾ ਕਿ ਉਹਨਾਂ ਉੱਪਰ ਤਿੰਨਾਂ ਉੱਪਰ ਜਿਹੜਾ ਸਰਕਾਰ ਨੇ ਜਾਣੀ ਕਿ ਇੰਨਾ ਸ਼ਿਕੰਜਾ ਕੱਸਿਆ ਹੋਇਆ ਗਾ, ਜਾਣੀ ਕਿ ਹੁਣ ਅੰਮ੍ਰਿਤਪਾਲ ਸਿੰਘ ਉੱਪਰ ਤੇ ਤਾਂ ਜਿਹੜੀ NSA ਚਲੋ ਉਹ ਖਤਮ ਜਿਹੜੀ ਅਪ੍ਰੈਲ ਦੇ ਵਿੱਚ ਹੋ ਜਾਣੀ ਆ, ਬਾਕੀ ਸਿੰਘਾਂ ਤੇ ਵੀ ਹੋ ਜਾਣੀ ਆ NSA ਤਾਂ ਖਤਮ, ਪਰ ਇਕੱਲੇ ਅੰਮ੍ਰਿਤਪਾਲ ਸਿੰਘ ਤੇ ਕਰੀਬ 12 ਦੇ ਕਰੀਬ ਕੇਸ ਦਰਜ ਨੇ। ਉਹਨਾਂ ਕੇਸਾਂ ਤੋਂ ਇਲਾਵਾ ਜਿਹੜਾ UAP ਲੱਗਿਆ ਹੋਇਆ, ਯੂਆਪਾ ਲਾ ਦਿੱਤਾ ਜਿਹੜਾ, ਇਸ ਨੂੰ ਲੈ ਕੇ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਬੇਸ਼ੱਕ ਮੁਸ਼ਕਲਾਂ ਵਧੀਆਂ ਨੇ, ਪਰ ਇੱਕ ਇਹ ਜ਼ਰੂਰ ਆ ਕਿ ਤੁਹਾਡੀਆਂ ਸਿੱਖ ਕੌਮ ਦੀਆਂ ਦੁਆਵਾਂ ਦੇ ਸਦਕਾ ਭਾਈ ਅੰਮ੍ਰਿਤਪਾਲ ਸਿੰਘ 2-4 ਮਹੀਨੇ, ਵੱਧ ਤੋਂ ਵੱਧ ਅਖੀਰ 6 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਜਿਹੜੇ ਕਿ ਪੰਜਾਬ ਦੀ ਧਰਤੀ ਤੇ ਹੋਣਗੇ, ਕਿਉਂਕਿ ਕੁਝ ਜਿਹੜੇ ਕੇਸ ਨੇ ਉਹਨਾਂ ਵਿੱਚੋਂ ਬੇਲ ਮਿਲ ਜਾਊਗੀ। ਹੁਣ ਕਹਿੰਦੇ ਜਿਹੜਾ ਯੂਆਪਾ ਗਾ ਉਹ ਕਾਨੂੰਨ ਤਾਂ ਕੇਸ ਤਾਂ ਲਾ ਦਿੱਤਾ, ਪਰ ਉਹਨੂੰ ਜਿਹੜਾ ਅੱਗੇ ਅਦਾਲਤਾਂ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਕਿਹਦੀਆਂ ਗਵਾਹੀਆਂ ਲੈਂਦੀ ਆ, ਕੀ ਕੁਝ ਕਰਦੀ ਆ, ਕੀ ਐਵੀਡੈਂਸ ਲੈਂਦੀ ਆ, ਉਹਨੂੰ ਜਿਹੜਾ ਸਾਬਤ ਕਰਨਾ ਬਹੁਤ ਔਖਾ ਹੋ ਜਾਂਦਾ ਗਾ। ਦੂਸਰੀ ਗੱਲ ਇਹ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜੇਲ੍ਹ ਆ, ਉਹ ਨਵੀਂ ਕਿਸੇ ਹੋਰ ਜੇਲ੍ਹ 'ਚ ਭੇਜਿਆ ਜਾ ਰਿਹਾ, ਜਾਂ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਹੈ, ਉੱਥੋਂ ਨਹੀਂ ਮਿਲੇ, ਜਾਂ ਆਪਾਂ ਕਹਿ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਬਾਕੀ ਸਿੰਘਾਂ ਨੂੰ ਬਾਹਰ ਕੱਢਿਆ ਗਿਆ ਜਾਂ ਉਹਨਾਂ ਨੂੰ ਦਿਖਾਇਆ ਨਹੀਂ ਗਿਆ ਉੱਤੇ। ਤੇ ਇਹ ਸੂਤਰਾਂ ਤੋਂ ਮਿਲੀ ਸੀ ਜਾਣਕਾਰੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਕੱਲੇ ਨੂੰ ਹੋਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ ਗਾ। ਜਾਣੀ ਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਇਹ ਮੀਡੀਆ ਦੀਆਂ ਰਿਪੋਰਟਾਂ ਵੀ ਜਿਹੜੀਆਂ ਬੜੇ ਬੜੇ ਮੀਡੀਆ ਦੀਆਂ ਰਿਪੋਰਟਾਂ ਵੀ ਕਹਿ ਰਹੀਆਂ ਨੇ, ਜਾਣੀ ਕਿ ਵੱਖ-ਵੱਖ ਅਦਾਰਿਆਂ ਤੋਂ, ਵੱਖ-ਵੱਖ ਸਾਡੇ ਸੂਤਰਾਂ ਤੋਂ ਜਿਹੜੀਆਂ ਜਾਣਕਾਰੀਆਂ ਮਿਲਦੀਆਂ ਨੇ ਉਹ ਤੁਹਾਡੇ ਤੱਕ ਲੈ ਕੇ ਆਉਣੇ ਆ।
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰੇ ਸਿੰਘਾਂ ਨੂੰ, ਜਿਹੜਾ ਬੰਦੀ ਸਿੰਘ ਨੇ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਭਾਈ ਅੰਮ੍ਰਿਤਪਾਲ ਸਿੰਘ ਆ ਜਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਹੋਰ ਸਿੰਘਾਂ ਦੇ ਜਿਹੜਾ ਦੇ ਨਾਂ ਰਹਿ ਗਏ, ਮਾਫ ਕਰਨਾ ਉਹਨਾਂ ਨੂੰ ਜਿਨ੍ਹਾਂ ਦੇ ਨਾਂ ਨਹੀਂ ਲੈਤੇ ਗਏ। ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਤੇ ਨਾਲ ਹੀ ਅਸੀਂ ਸੁੱਖ ਪੰਜਾਬ ਦੀ ਚਾਹੁੰਦੇ ਹਾਂ ਕਿ ਪੰਜਾਬ ਦਾ ਵੀ ਜਿਹੜਾ ਕਿ ਮਾਹੌਲ ਸ਼ਾਂਤਮਈ ਰਹੇ, ਸੁੱਖ ਸ਼ਾਂਤੀ ਬਖਸ਼ੇ ਪਰਮਾਤਮਾ। ਦੂਸਰੀ ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਕਿਸਾਨਾਂ ਉੱਤੇ ਤਸ਼ੱਦਦ ਆ, ਜਿਹੜੀਆਂ ਸਰਕਾਰਾਂ ਨੇ ਕਿਸਾਨਾਂ ਤੇ ਸਿੱਖਾਂ ਉੱਤੇ ਤਸ਼ੱਦਦ ਢਾਹ ਰਹੀਆਂ ਨੇ, ਇਹ ਕਦੋਂ ਤੱਕ ਸਿੱਖ ਅਤੇ ਕਿਸਾਨ ਸਹਿਣ ਕਰਦੇ ਰਹਿਣਗੇ? ਇਹਦਾ ਨਿਮਟੇਰਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਤੂੰ ਆਪੇ ਕਰ ਦੇਵੇ, ਕਿਉਂਕਿ ਹਰ ਵਾਰ ਜਿਹੜਾ ਸਿੱਖਾਂ ਦੇ ਹੱਡ ਕੁੱਟੇ ਜਾਂਦੇ ਆ, ਸਿੱਖਾਂ ਦੇ ਜਿਹੜੇ ਮੁਕਾਬਲੇ ਬਣਾਏ ਜਾਂਦੇ ਆ, ਸਿੱਖਾਂ ਦਾ ਐਨਕਾਊਂਟਰ ਕੀਤਾ ਜਾਂਦਾ ਗਾ, ਇਸ ਤਰ੍ਹਾਂ ਹੀ ਕਿਸਾਨਾਂ ਦੇ ਜਿਹੜੇ ਗੋਲੀਆਂ ਦੇ ਨਾਲ ਭੁੰਨੇ ਜਾਂਦੇ ਨੇ, ਗੋਲੀਆਂ ਦੇ ਨਾਲ ਸ਼ਹਾਦਤਾਂ ਹੋ ਜਾਂਦੀਆਂ ਕਿਸਾਨਾਂ ਦੀਆਂ। 1000 ਦੇ ਕਰੀਬ, 800 ਤੋਂ ਪਲੱਸ ਜਿਹੜੀ ਆ, ਪਿਛਲੇ ਜਿਹੜਾ ਜੇ ਕਿਸਾਨੀ ਮੋਰਚਾ ਲੱਗਿਆ ਸੀ ਦਿੱਲੀ, ਉਦੋਂ ਸ਼ਹਾਦਤਾਂ ਹੋ ਚੁੱਕੀਆਂ ਨੇ। ਖਨੌਰੀ ਬਾਰਡਰ ਤੇ ਸ਼ਹਾਦਤਾਂ ਹੋ ਚੁੱਕੀਆਂ ਨੇ, ਸੰਭੂ ਬਾਰਡਰ ਤੇ ਸ਼ਹਾਦਤਾਂ ਹੋ ਚੁੱਕੀਆਂ ਨੇ। ਕਿੰਨਾ ਨਕਾਰੇ ਨੇ ਜਿਹੜੇ ਸਿੱਖ ਆਪਾਂ ਕਿਸਾਨ ਆਗੂ ਹੋ ਚੁੱਕੇ ਨੇ, ਕਿੰਨਾ ਦੇ ਜਿਹੜਾ ਸਮਾਨ ਆ, ਟਰਾਲੀਆਂ, ਟਰੈਕਟਰ ਤਹਿਸ ਨਹਿਸ ਕਰ ਦਿੱਤੇ ਨੇ ਸਰਕਾਰ ਵੱਲੋਂ। ਤੇ ਇਸ ਕਰਕੇ ਜਿਹੜਾ ਪ੍ਰਮਾਤਮਾ ਇਹ ਚੜ੍ਹਦੀ ਕਲਾ ਤੇ ਬਖਸ਼ੇ ਤੇ ਸਰਕਾਰ ਨੂੰ ਵੀ ਸੁੱਧ ਬਖਸ਼ੇ ਕਿ ਇੰਨਾ ਹੰਕਾਰ ਜਿਹੜਾ ਮਾੜਾ ਨਹੀਂ ਹੁੰਦਾ, ਕਿਉਂਕਿ ਇਹ ਆਡਾ ਲਾਉਣਾ, ਹਰ ਇੱਕ ਤੇ ਤਸ਼ੱਦਦ ਕਰਨਾ, ਇਹ ਤਾਂ ਇੱਕ ਨਾਦਰ ਸ਼ਾਹ ਫਰਮਾਨ, ਜਿਸ ਤਰ੍ਹਾਂ ਨਾਦਰ ਸ਼ਾਹ ਹੁਕਮ ਕਰਦਾ ਸੀ ਆਪਣੇ ਅਹਿਲਕਾਰਾਂ ਨੂੰ ਕਿ ਫਲਾਣੇ ਨੂੰ ਚੱਕ ਲਿਓ, ਫਲਾਣੇ ਨੂੰ ਮਾਰ ਦਿਓ, ਫਲਾਣੇ ਤੇ ਡਾਂਗ ਵਰ੍ਹਾ ਦਿਓ, ਤੁਹਾਨੂੰ ਕੋਈ ਪੁੱਛੇ ਨੂੰ ਨਾ ਕੋਈ ਦੱਸੇਗਾ। ਤੇ ਇਹ ਜਿਹੜਾ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ ਹੋ ਰਹੇ ਨੇ, ਇਹ ਬਹੁਤ ਹੀ ਨਿੰਦਣਯੋਗ ਨੇ। ਤੇ ਇਸ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।